ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆਖਰਲਾ ਦਿਨ ਸੀਗਾ ਪੱਠਿਆਂ ਦਾ, ਤੇ ਪੱਠਿਆਂ ਦਾ ਜਾਣੀ ਇਹ ਦੂਆ ਕੰਮ ਹੋ ਗਿਆ ਖਤਮ। ਤੇ ਪੰਗਾ ਪੈ ਗਿਆ ਤੇ ਪੱਲੀ ਉਹ ਲੱਗੇ ਆ ਰਿਜੈਕਟ ਕਰਨ, ਤੇ ਸ਼ੱਕ ਹੀ ਹੈ ਇਹਦੇ 'ਚ। ਤੇ ਚੱਕਰ ਕੀ ਸੀਗਾ ਇਹ 'ਚ, ਜਦੋਂ ਮਸ਼ੀਨ ਇੱਧਰ ਨੂੰ ਆਈ ਤੇ ਸੱਪ ਵੱਢਿਆ ਗਿਆ ਦੋ ਤਿੰਨ ਜਗ੍ਹਾ ਤੋਂ, ਤੇ ਇੱਕ ਪੀਸ ਆਹ ਪਿਆ ਸੱਪ ਦਾ, ਤੇ ਬਾਕੀ ਉਹ ਪਿਆ ਅਲੱਗ ਆ। ਤੇ ਮਸ਼ੀਨ ਪਹਿਲੇ ਸਾਲ ਆਪਾਂ ਲਿਆਂਦੀ ਸੀ ਇਹ ਚੌਦਾਂ ਪੰਦਰਾਂ 'ਚ, ਤੇ ਉਦੋਂ ਵੱਢਿਆ ਗਿਆ ਸੀ ਇੱਕ ਵਾਰੀ, ਉਦੋਂ ਹਨੇਰਾ ਸੀਗਾ ਵੈਸੇ। ਤੇ ਹੁਣ ਵੀ ਜਦੋਂ ਇਕੱਠੇ ਕਰਨ ਲੱਗੇ ਪਤਾ ਲੱਗ ਗਿਆ, ਇੱਕ ਪੱਲੀ ਆ ਇਕੱਠੀ ਕੀਤੀ ਆ, ਤੇ ਆਹ ਪੱਠੇ ਇਹਨੇ ਛੱਡਤੇ ਆ, ਤੇ ਇਹਨੂੰ ਫਿਰ ਅੱਗ ਲਾ ਦਾਂਗੇ ਬਾਅਦ ਚ ਸੁਕਾ ਕੇ। ਤੇ ਉਧਰੋਂ ਵੱਢ ਲਏ ਸੀਗੇ ਤੇ ਆਖਰਲਾ ਦਿਨ ਅੱਜ। ਕਰ ਦੋ ਢੇਰੀ ਬਾਅਦ ਇੱਥੇ ਫਿਰ ਅੱਗ ਲਾ ਦੇ ਬਾਅਦ ਚ। ਬਸ ਰਹਿਣ ਦੇ ਐਂ। ਇਹਨੂੰ ਨੱਪ ਦੀਂ ਬਾਅਦ ਚ ਕਹੀ ਨਾ, ਦੇਖ ਕੇ ਜੇ ਨਾ ਇਹ ਚ ਤੰਗਲੀ ਨਾਲ ਫੋਲ ਕੇ।
ਮਰਿਆ ਹੋਣਾ, ਪੁੱਠਾ ਹੋਇਆ
ਉਹ ਤਾਂ ਚੱਲੀ ਜਾਂਦਾ, ਮਰ ਗਿਆ ਹੋਣਾ ਜਦੋਂ ਗਲ ਈ ਵੱਢਿਆ ਗਿਆ ਉਹਦਾ, ਮਰ ਗਿਆ ਜਿਉਂਦੇ ਦਾ ਕੀ ਇਹਦਾ।
ਤੰਗਲੇ ਫੋਲ ਕੇ ਗਲ ਕੀ
ਜਦੋਂ ਇੱਥੇ ਕਿਤੇ ਹੋਊਗਾ ਨਾਲ ਨਾ ਹੈਗਾ ਨਾ, ਇੱਕ ਪੀਸ ਆ ਪਿਆ ਵਿਚਾਲੇ ਵਾਲਾ ਹਜੇ, ਉਹਦਾ ਅੱਧ ਤੋਂ ਪਿੱਛੇ ਵਾਲਾ ਆ ਗਿਆ ਤਕਰੀਬਨ। ਤੇ ਬਾਕੀ ਦੇਖਦੇ ਹਾਂ ਕੀ ਚੱਲਦਾ ਕੰਮ ਅੱਜ। ਚੱਲੇ ਸੀ ਹਲਾਂ ਨਾਲ ਵਾਹੁਣ, ਤੇ ਕਈ ਦਿਨ ਹੋ ਗਏ ਤਿਆਰੀ ਕਰਦੇ ਨੂੰ, ਕਰਾਹ ਨਹੀਂ ਲੱਗਿਆ ਸਾਤੋਂ ਹਜੇ ਤੱਕ। ਤੇ ਕੱਲ੍ਹ ਵਾਹਿਆ ਸੀਗਾ ਚਾਰ ਕੁ ਕਿੱਲੇ, ਪੰਜ ਕਿੱਲੇ ਹਲਾਂ ਨਾਲ ਕੇਰਾਂ, ਤੇ ਹੁਣ ਵਾਹੁਣੇ ਆ ਕੇਰਾਂ, ਤੇ ਕੇਰਾਂ ਸੁਹਾਗਾ ਮਾਰਨਾ। ਸੁੱਖੇ ਨਾਲ ਗੱਲ ਹੋ ਗਈ ਹੈ, ਕੱਲ੍ਹ ਨੂੰ ਆਊਗਾ ਸੁਬਾਹ। ਤੇ ਇਧਰ ਗੋਲੂ ਲੱਗਿਆ ਹੋਇਆ ਅਰਜਨ ਨਾਲ ਤਵੀਆਂ ਸੈੱਟ ਕਰਨ, ਤੇ ਰੱਸੀ ਰੱਸੀ ਖੋਲ੍ਹ ਕੇ ਜਾਣੀ ਲੱਗਿਆ ਵਾਹੁਣ ਹੁਣ। ਕਿਵੇਂ ਆ? ਤੇ ਸੂਆ ਵੀ ਹਜੇ ਚੱਲਿਆ ਨਹੀਂ ਆਪਣੇ ਵਾਲਾ। ਤੇ ਹੁਣ ਝੋਨੇ ਦਾ ਟਾਈਮ ਆ ਗਿਆ ਨੇੜੇ। ਤੇ ਇਸ ਵਾਰ ਤਾਂ ਘਟਿਆ ਵੀ ਹੈ ਨਹੀਂ ਗਾ ਇਹ, ਅੱਗੇ ਘਟਦੇ ਜਿਹੇ ਹੁੰਦੇ ਆ ਕੇਰਾਂ। ਤੇ ਘਾਹ ਫੂਸ ਜਿਹਾ ਹਜੇ ਵਿੱਚ ਉਵੇਂ ਹੀ ਆ। ਤੇ ਬਾਕੀ ਵਾਹੁਣੇ ਚੱਲ ਕੇ ਫਿਰ। ਤੇ ਮੱਕੀਆਂ ਨਾਲ ਜਾਣੀ ਆਪਣੇ ਏਰੀਏ 'ਚ ਪੂਰੀ ਹਰੇਵਾਈ ਆ। ਮੂੰਗੀ ਆਪਣੇ ਏਰੀਏ 'ਚ ਇੱਧਰਲੇ ਚੀਮੇ ਵਾਲੇ ਪਾਸੇ ਘੱਟ ਆ ਵੈਸੇ, ਮੱਕੀਆਂ ਜ਼ਿਆਦੇ ਆ। ਤੇ ਦੁਪਹਿਰੇ ਦਾ ਸੁੰਨਾ ਹੀ ਹੋ ਜਾਂਦਾ ਰਾਹ, ਜਾਣੀ ਗਿਆਰਾਂ ਕੁ ਵਜੇ ਤੋਂ ਲੈ ਕੇ ਨਾ ਤਿੰਨ ਕੁ ਵਜੇ ਤਾਈਂ ਜਾਣੀ ਸੁੰਨਾ ਹੀ ਹੋ ਜਾਂਦਾ ਚਾਰੇ ਪਾਸੇ। ਲਕੋ ਜਿਹਾ ਹੀ ਆ ਇਹਦੇ ਰਾਹ ਦੇ, ਥੋੜ੍ਹਾ ਥਾਂ ਖੁੱਲ੍ਹ ਜਾਂਦਾ, ਗਾਂਹ ਜਾ ਕੇ ਫੇਰ ਮੱਕੀ ਆ।
ਤੇ ਸੁੱਖਾ ਆ ਗਿਆ ਕਰਾਹ ਲੈ ਕੇ, ਤੇ ਸ਼ੱਕ ਜੀ ਕੱਢਣੀ ਸੀ, ਬਾਹਲਾ ਤਾਂ ਊਂ ਫਰਕ ਹੈ ਨਹੀਂਗਾ, ਪਰ ਇਹਨੂੰ ਹੋ ਗਏ ਕਈ ਸਾਲ ਲੱਗੇ ਨੂੰ। ਤੇ ਲਾਉਣਾ ਵਾ ਕਰਾਹ, ਕਿਉਂਕਿ ਕਣਕ ਦਾ ਫਿਰ ਇਹੀ ਫਾਇਦਾ ਹੁੰਦਾ ਵੀ ਤਸੱਲੀ ਜੀ ਨਾਲ ਲੱਗ ਜਾਂਦਾ ਵਾ। ਤੇ ਇਹ ਚ ਕੱਢਣਾ ਆਪਾਂ ਦੇਸੀ ਰੇਹ ਪਾਉਣਾ ਵਾ ਥੋੜਾ ਜਿਹਾ ਟਿਕਾ ਕੇ ਪੂਰਾ। ਕਈ ਸਾਲ ਹੋ ਗਏ ਇਹ ਚ, ਪੰਜ ਛੇ ਸਾਲ ਹੀ ਹੋ ਗਏ ਤਕਰੀਬਨ ਵੀ ਇਹ ਚ ਰੇਹ ਦੀ ਵਾਰੀ ਆਈ ਨਹੀਂ ਵਿਚਾਰੇ ਖੇਤ ਦੀ। ਤੇ ਥੋੜਾ ਜਿਹਾ ਕਮੀ ਦਿਖਾਉਂਦਾ ਸੀਗਾ, ਪਰ ਕਣਕ ਤਾਂ ਨਹੀਂ ਘਟੀ ਝਾੜ 'ਚ, ਪਰ ਖੇਤ ਆਪਾਂ ਨੂੰ ਦੱਸਣ ਲੱਗ ਹੀ ਜਾਂਦਾ ਵਾ, ਤੇ ਤਾਂ ਕਰਕੇ ਰੂੜੀ ਪਾਉਣੀ ਆ ਇਹ 'ਚ। ਤੇ ਬਾਕੀ ਕੱਢੀ ਜਾਂਦਾ ਕਰਦਾ ਖੇਤ ਚੋਂ ਸੁੱਖਾ, ਤੇ ਲੱਗਿਆ ਰੋਟੀ ਖਾਣ। ਹੁਣ ਨੌ ਵੱਜ ਗਏ ਆ। ਹੋਰ ਕਿੱਦਾਂ ਫਿਰ ਸੀ, ਠੀਕ ਆ ਖੇਤ ਚੱਲ ਜੂ? ਅੱਗ ਨਹੀਂ ਨਾ ਲਾਈ ਤੂੰ ਭਾਲਦਾ ਅੱਗ ਵਾਲਾ ਸਵਾਦ, ਕਹਿੰਦਾ ਵੱਧ ਵਾਧੋ ਵੱਧ ਵਾਧੋ, ਤੇ ਕਿਸੇ ਪਾਸੇ ਉਹਦਾ ਫਾਇਦਾ ਕਰੋ ਨਾ ਜੇ ਹੈ। ਉਹ ਤਾਂ ਮਾੜੀ ਮੋਟੀ ਦਾ ਕਿਸੇ ਨੂੰ ਮਿਲੂਗੀ ਉਹ, ਜਿਵੇਂ ਆ ਆ ਗਿਆ ਇੱਕ ਲਸਰ ਜੀ, ਬਾਕੀ ਠੀਕ ਆ। ਇਹਦਾ ਭੰਨ ਦਿੰਦਾ ਕਰਾਹ ਤਾਂ ਐਂ ਦਾ, ਇਹ ਕਿਹੜਾ ਸਿੱਲੀ ਆ, ਮਤਲਬ ਜੇ ਮੀਂਹ ਮੂੰਹ ਪਿਆ ਹੋਵੇ ਫੇਰ ਹੁੰਦਾ ਵਾ, ਇਹ ਟੁੱਟ ਜਾਂਦੀ ਹੁੰਦੀ ਆ। ਆ ਧੋਲਾ ਹੱਥ ਹੁੱਥ। ਤੇ ਮੱਕੀ ਤੇ ਕਰਨੀ ਆ ਸੁੰਡੀ ਵਾਲੀ ਸਪਰੇ, ਤੇ ਲੱਗਿਆ ਖਾਲ ਭਰਨ ਬੰਦਾ ਆਪਣਾ। ਧੋਲਾ ਹੱਥ ਹੁੱਥ। ਤੇ ਇੱਧਰ ਸੁੰਡੀ ਆ, ਪਤਾ ਨਹੀਂ ਕੀ ਸਰਕਸ ਜੀ ਬਣਾਈ ਫਿਰਦੀ ਆ। ਆ ਮੈਂ ਕਿਹਾ ਸੁੰਡੀ ਪਤਾ ਨਹੀਂ ਕੀ ਸਰਕਸ ਸਰਕਸ ਜੀ ਵਾਂਗੂ ਕਰੀ ਜਾਂਦੀ ਆ ਕੰਮ। ਵਿੱਚ ਵਿਚਾਲੇ ਪਿਲਕਣ ਦੇ ਉੱਤੋਂ ਪੀਂਘ ਪਾਈ ਹੋਈ ਆ ਇਹਦੀ।
ਕਿੱਧਰੋਂ ਆ ਗਿਆ ਬਾਬਰੋਲਾ? ਇੱਧਰ ਲਾ ਗਿਆ ਸੁੱਖਾ। ਤੇ ਰੋਟੀ ਤੋਂ ਰੋਟੀ ਦਾ ਟਾਈਮ ਹੋ ਗਿਆ ਜਾਣੀ, ਤੇ ਬ੍ਰੇਕ ਕਰਦੇ ਆ ਲੰਚ। ਤੇ ਇੱਧਰ ਗਣੇਸ਼ ਨੇ ਵੀ, ਇਹ ਮੇਸੀ ਦਾ ਭਰਾ ਛੋਟਾ, ਤੇ ਸਪਰੇਅ ਕਰਦਾ ਸੀ ਪਹਿਲਾਂ। ਐਸਪੀ ਪ੍ਰਦਾਨ ਕੀਤੀ ਆਪਾਂ, ਵੈਸੇ ਗਰਮੀ ਆ, ਤੇ ਨਾਲ ਪਾਈ ਆ ਸਾਈਪਰ, ਤੇ ਬਾਕੀ ਯੂਰੀਆ ਪਾਤਾ। ਪਹਿਲਾਂ ਵੀ ਮੈਂ ਦੱਸਿਆ ਸੀਗਾ, ਕਿਉਂਕਿ ਵੀ ਆ ਮੱਕੀ ਦੇ ਟਾਈਮ ਥੋੜਾ ਘੱਟ ਹੁੰਦਾ ਵਾ, ਵੀ ਇਹ ਤਾਂ ਥੋੜਾ ਜਿਹਾ ਵੱਧ ਜ਼ੋਰ ਲਾ ਦਿੰਦੇ ਆ, ਕਹਿਣ ਦਾ ਮਤਲਬ। ਰੋਟੀ ਖਾ ਲੈਣੇ ਪਹਿਲਾਂ, ਪਾਣੀ ਲਾ ਹੀ ਦਿੰਨੇ ਆ, ਪਤਾ ਲੱਗ ਮੈਂ ਕਿਹਾ ਯੂਰੀਆ ਲੱਗ ਜੂ ਨਾਲ ਹੀ, ਹੈਗਾ ਟਾਈਮ ਲੱਗ ਹੀ ਜਾਣਾ ਪਾਣੀ। ਮੂੰਹ ਚਿੱਟਾ ਹੋ ਗਿਆ ਦੇ ਲਾ ਸਵੇਰ ਨਾਲੋਂ ਕੇ ਰਹੀ। ਲੈ ਖੋਲ ਦੇ ਨੱਕਾ ਜਿਹਾ, ਤਿੰਨਾਂ ਚਾਰਾਂ ਚ ਛੱਡ ਦੇ, ਬਾ ਭਰ ਜਾਣਾ ਹੁਣ, ਨਹੀਂ ਕੋਈ ਚੱਕਰ ਹੈਗਾ। ਮੋਹਲੇ ਜੀ ਛੱਡ ਲੈ, ਜਿਹੜੇ ਚ ਮਰਜ਼ੀ ਛੱਡ ਲੈ, ਲੱਗ ਹੀ ਜਾਣਾ ਪਾਣੀ ਦਾ, ਆਥਣ ਤਾਂ ਹੀ ਰਹੂਗੀ ਲਾਈਟ। ਦੇਖ ਸਕਦੇ ਆ ਮੱਕੀ ਦਾ ਮੂੰਹ ਜਾਣੀ ਕੇਰੇ ਹੀ ਹੋ ਗਿਆ ਚਿੱਟਾ। ਤੇ ਧੁੱਪ ਵਾਲੀ ਮੋਟਰ ਦੇ ਵੀ ਤਿੰਨ ਪਟੇ ਆਪਣੇ, ਦੋ ਪਟੇ ਮੈਨੂੰ ਲੱਗਦਾ ਭਾਰੀ ਦੇਣੇ, ਇੱਕ ਪਟਾ ਰਹਿ ਜੂ, ਕੱਲ ਨੂੰ ਭਰ ਲਾਂਗੇ। ਤੇ ਯੂਰੀਆ ਪਾਤਾ ਖਾਲੀ ਖਾਲੀ ਚ। ਸਵੇਰੇ ਮੂੰਹ ਜਾਣੀ ਇਦਾਂ ਸੀਗਾ ਗਿੱਲਾ, ਤੇ ਹੁਣ ਦੇਖ ਸਕਦੇ ਆ ਕਿਵੇਂ ਇੱਧਰ ਚਮਕਣ ਲੱਗ ਗਈਆਂ ਖਾਲੀਆਂ। ਤੇ ਯੂਰੀਆ ਤਾਂ ਵੈਸੇ ਹੁੰਦਾ ਹੀ ਆ ਵੀ ਜੇ ਨਾਲ ਹੀ ਪਾਣੀ ਲੱਗ ਜੇ ਤਾਂ ਵਧੀਆ ਵਾ, ਲਾਈਟ ਚੱਲਦੀ ਆ, ਸ਼ਾਮ ਤਾਈਂ ਰਹਿਣੀ ਆ। ਤੇ ਮੱਕੀ ਵੈਸੇ ਅੱਜ ਦੀ ਘੜੀ ਤਾਂ ਠੀਕ ਆ ਪੂਰੀ। ਯੂਰੀਆ ਪਾਇਆ ਨੂੰ ਗੱਟੂ ਦੇ ਹਿਸਾਬ ਨਾਲ, ਤੇ ਬਾਕੀ ਪਾਣੀ ਲੱਗ ਹੀ ਜਾਣਾ, ਸਵਾ ਕੁ ਦੋ ਕਿੱਲੇ ਆ ਤਕਰੀਬਨ ਇਹ। ਤੇ ਸੁੱਖਾ ਇੱਧਰਲੇ ਖੇਤ 'ਚ ਲੱਗਿਆ ਹੋਇਆ ਹਰਮਨ ਵਾਲੇ ਚ ਲਾਉਣ, ਕਰਾ ਇੱਧਰ ਵੀ ਲੱਗ ਗਏ, ਤੇ ਉੱਧਰ ਦੋ ਘੇਰੇ ਰਹਿ ਗਏ ਇਹਦੇ ਨੀਵੇਂ ਘੇਰੇ ਵਾਲੇ ਆਪਣੇ ਕਿੱਲਿਆਂ ਦੇ ਹਿਸਾਬ ਨਾਲ ਇੱਥੇ ਪਿੰਡ, ਤਾਂ ਕਰਕੇ ਵਾਹੁਣ ਨੂੰ ਵੀ ਟਾਈਮ ਲੱਗ ਜਾਂਦਾ, ਕਰਾਹ ਨੂੰ ਵੀ ਤੇ ਬੀਜਣ ਨੂੰ ਵੀ। ਤੇ ਦੋ ਤਿੰਨ ਖਾਲੀ ਮਤਲਬ ਦੋ ਤਿੰਨ ਬਿੱਡਾਂ ਜਿਹਾ ਛੱਡ ਦਿੰਦੇ ਇਕੱਠਾ ਹੀ, ਤੇ ਹੌਲੀ ਹੌਲੀ ਪਾਣੀ ਫਿਰ ਜਾਣਾ। ਹੁਣ ਇਹਨੂੰ ਕੋਈ ਬਾਹਲਾ ਚੱਕਰ ਨਹੀਂ ਹੈਗਾ ਡੁੱਬਣ ਡੁਬਾਉਣ ਵਾਲਾ, ਕਿਉਂਕਿ ਹੁਣ ਵੱਧ ਆ ਜਾਂਦਾ ਛੇਤੀ ਪਾਣੀ। ਜਿਹੜੇ ਆਲੂ ਵਾਲੇ ਜਿਹੇ ਹੁੰਦੇ ਉਹਨੂੰ ਜੋ ਪਾਣੀ ਵੱਧ ਲੱਗ ਜਾਂਦਾ ਨਾ, ਤੇ ਉਹ ਪੀਲੀ ਪੈ ਜਾਂਦੀ ਹੈ ਮੱਕੀ। ਤੇ ਹੁਣ ਹਵਾ ਖੁਸ਼ਕ ਬਹੁਤ ਆ, ਜਿਵੇਂ ਹੁਣ ਕੱਲ ਦਾ ਦਿਨ ਕੱਢ ਦਈਏ ਤਾਂ ਪਰਸੋਂ ਨੂੰ ਐਨ ਬਲ ਜਾਊਗੀ ਇਹ। ਤੇ ਲੱਗ ਗਿਆ ਰੇਹ ਪਾਉਣ, ਸਪਰੇਅ ਦਾ ਕੰਮ ਹੋ ਗਿਆ ਖਤਮ।
ਭਰ ਗਿਆ, ਆ ਗਿਆ ਡੰਡੇ 'ਚ ਪਾਣੀ ਉਧਰ।
ਹਾਂ ਹਾਂ,
ਆ ਕੋਈ ਨਾ ਕੋਈ ਨਾ ਕੱਢ ਦੇ। ਸਿਰੇ ਵਾਲਾ ਦੋ ਰਹਿ ਗਿਆ ਨਾ, ਉਹਦਾ ਪਟਾ ਵੀ ਛੋਟਾ ਹੀ ਆ। ਪਰ ਇਹ ਤਾਂ ਬੰਦ ਹੀ ਕਰਦੇ ਭਰਾਂ ਦੀ। ਉਧਰ ਸੁੱਖਾ ਵੀ ਚੱਲਿਆ, ਰਹਿ ਗਿਆ ਇਹਦਾ ਦੋ ਢਾਈ ਘੰਟਿਆਂ ਦਾ ਕੰਮ। ਤੇ ਮੋਟਰ ਵੀ ਚੱਲੂ ਸ਼ਾਮ ਤੱਕ। ਕੱਲ੍ਹ ਦੀ ਚੱਲਦੀ ਸਵੇਰ ਦੀ ਤੇ ਰਾਤ ਸਾਰੀ ਚੱਲੀ ਗਈ ਲਾਈਟ, ਸਾਰੇ ਫੇਰ ਆ ਗਈ ਮੁੜ ਕੇ, ਕਿਹਨਾਂ ਦੋ ਕੁ ਘੰਟੇ ਕੱਟੀ ਇਹਨਾਂ ਨੇ ਤੇ ਹੁਣ ਸ਼ਾਮ ਤਾਈਂ ਰਹੂਗੀ। ਆ ਆਪਣਾ ਭਰ ਜਾਣਾ ਗੇਟ 'ਚ। ਤੇ ਉਧਰ ਧੁੱਪ ਵਾਲਾ ਵੀ ਦੇਖਦੇ ਆ ਖੇਤ ਕਿਵੇਂ ਕਿੱਥੇ ਕੁ ਪਹੁੰਚਿਆ, ਤੇ ਚੱਲਦੇ ਆ ਫਿਰ ਮੋਟਰ ਤੇ ਦੂਜੀ ਤੇ।